ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀਆਂ ਗਈਆਂ 3 ਰੋਜ਼ਾ ਖੇਡਾਂ ਵਤਨ ਪੰਜਾਬ ਦੀਆਂ ਸੀਜਨ-3 ਤਹਿਤ ਅੱਜ ਸ਼ਹੀਦ ਭਗਤ ਸਿੰਘ ਸਟੇਡੀਅਮ ਡੇਰਾ ਬਾਬਾ ਨਾਨਕ ਵਿਖੇ ਬਲਾਕ ਪੱਧਰੀ ਖੇਡ ਮੁਕਾਬਲਿਆਂ ਦਾ ਸ਼ਾਨਦਾਰ ਆਗਾਜ਼ ਕੀਤਾ ਗਿਆ। ਇਸ ਮੌਕੇ ਐਸਡੀਐਮ ਡੇਰਾ ਬਾਬਾ ਨਾਨਕ ਵਿਪਨ ਭੰਡਾਰੀ, ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਗੁਰਦੀਪ ਸਿੰਘ ਰੰਧਾਵਾ ਵੱਲੋਂ ਰੇਬਨ ਕੱਟ ਕੇ ਬਲਾਕ ਕਨਵੀਨਰ ਕੁਲਵਿੰਦਰ ਸਿੰਘ ਦੀ ਅਗਵਾਈ ਹੇਠ ਖੇਡ ਮੁਕਾਬਲੇ ਸ਼ੁਰੂ ਕਰਵਾਏ ਗਏ। ਖੇਡਾਂ ਵਤਨ ਪੰਜਾਬ ਦੀਆਂ ਵਿੱਚ ਵੱਖ-ਵੱਖ ਸਕੂਲਾਂ ਤੋਂ ਇਲਾਵਾ ਕਲੱਬਾਂ ਵਿੱਚ ਖੇਡਦੇ 17 ਸਾਲ ਤੋਂ ਲੈ ਕੇ 70 ਸਾਲ ਤੱਕ ਦੇ ਖਿਡਾਰੀਆਂ ਨੇ ਭਾਗ ਲਿਆ। ਬਲਾਕ ਡੇਰਾ ਬਾਬਾ ਨਾਨਕ ਦੇ ਖੇਡ ਮੁਕਾਬਲਿਆਂ ਦਾ ਉਦਘਾਟਨ ਕਰਨ ਤੋਂ ਬਾਅਦ ਗੁਰਦੀਪ ਸਿੰਘ ਰੰਧਾਵਾ ਨੇ ਕਿਹਾ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਯਤਨਾਂ ਸਦਕਾ ਪੰਜਾਬ ਵਿੱਚ ਪਿਛਲੇ 3 ਸਾਲਾਂ ਤੋਂ ਖੇਡਾਂ ਦਾ ਨਵਾਂ ਦੌਰ ਸ਼ੁਰੂ ਹੋਇਆ ਹੈ ਅਤੇ ਹੁਣ ਪੰਜਾਬ ਦੇ ਨੌਜਵਾਨ ਖੇਡਾਂ ਵਿੱਚ ਆਪਣਾ ਵਿਸ਼ੇਸ਼ ਯੋਗਦਾਨ ਪਾ ਰਹੇ ਹਨ। ਉਹਨਾਂ ਕਿਹਾ ਕਿ ਹਰ ਸਾਲ ਹੋਣ ਵਾਲੇ ਖੇਡਾਂ ਵਤਨ ਪੰਜਾਬ ਦੀਆਂ ਵਿੱਚ ਖੇਡ ਮੁਕਾਬਲਿਆਂ ਨੇ ਪੰਜਾਬ ਦੇ ਨੌਜਵਾਨਾਂ ਨੂੰ ਨਵੀਂ ਸੇਧ ਦਿੱਤੀ ਹੈ। ਉਹਨਾਂ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਪੰਜਾਬ ਦੇਸ਼ ਦਾ ਮੋਹਰੀ ਸੂਬਾ ਬਣ ਕੇ ਉੱਭਰੇਗਾ। ਖੇਡਾਂ ਦੀ ਮਹੱਤਤਾ ਬਾਰੇ ਗੱਲਬਾਤ ਕਰਦਿਆਂ ਰੰਧਾਵਾ ਨੇ ਕਿਹਾ ਕਿ ਖੇਡਾਂ ਨਾ ਸਿਰਫ ਸਾਨੂੰ ਤੰਦਰੁਸਤ ਰੱਖਦੀਆਂ ਹਨ, ਬਲਕਿ ਅਨੁਸ਼ਾਸਨ ਅਤੇ ਜੀਵਨ ਜਾਚ ਵੀ ਸਿਖਾਉਂਦੀਆਂ ਹਨ। ਉਹਨਾਂ ਨੌਜਵਾਨਾਂ ਨੂੰ ਸੱਦਾ ਦਿੱਤਾ ਕਿ ਉਹ ਖੇਡਾਂ ਵਤਨ ਪੰਜਾਬ ਦੀਆਂ ਨਾਲ ਜੁੜ ਕੇ ਰੰਗਲਾ ਪੰਜਾਬ ਸਿਰਜਣ ਵਿੱਚ ਆਪਣਾ ਅਹਿਮ ਯੋਗਦਾਨ ਪਾਉਣ। ਉਹਨਾਂ ਕਿਹਾ ਕਿ ਬਲਾਕ ਪੱਧਰ ਤੋਂ ਲੈ ਕੇ ਸੂਬਾ ਪੱਧਰ ਤੱਕ ਕਰਵਾਏ ਗਏ ਖੇਡ ਮੁਕਾਬਲਿਆਂ ਨੇ ਸੂਬੇ ਦੇ ਪਿੰਡ ਪੱਧਰ ਦੇ ਖਿਡਾਰੀਆਂ ਨੂੰ ਵੱਡਾ ਮੰਚ ਪ੍ਰਦਾਨ ਕੀਤਾ ਹੈ, ਜਿਸ ਰਾਹੀਂ ਉਹ ਆਪਣੀ ਪ੍ਰਤਿਭਾ ਨੂੰ ਸਭ ਦੇ ਸਾਹਮਣੇ ਪੇਸ਼ ਕਰਦੇ ਹਨ। ਇਸ ਮੌਕੇ ਗੁਰਦੀਪ ਸਿੰਘ ਰੰਧਾਵਾ ਨੇ ਖੇਡ ਗਰਾਊਂਡ ਦੇ ਵਿੱਚ ਹੁੱਲੜਬਾਜ਼ੀ ਕਰਨ ਵਾਲੇ ਅਨਸਰਾਂ ਦੇ ਉੱਪਰ ਪ੍ਰਸ਼ਾਸਨ ਨੂੰ ਸਖਤੀ ਕਰਨ ਦੇ ਨਿਰਦੇਸ਼ ਜਾਰੀ ਕੀਤੇ ਗਏ। Bureau report, all Punjab news.
Ground ਦਾ ਡਿਸਪਲਿਨ ਨੂੰ ਭੰਗ ਕਰਦੇ ਨੇ, ਮੋਟਰਸਾਈਕਲ ਲਿਆ ਕੇ ਗਰਾਊਂਡ ਦੇ ਵਿੱਚ ਵਾੜਦੇ ਨੇ। ਇਹ ਗਰਾਊਂਡ ਹੈਗੀ ਜੇ ਇਹ ਜਿੱਧਰ ਬਾਰਡਰ ਤੇ, ਬਿਲਕੁਲ ਬਾਰਡਰ ਤੇ ਸੀ ਪੁਆਇੰਟ ਲੱਗੇ। ਅੱਜ ਇੱਕ ਬੰਦੇ ਪੱਕੇ ਲਾ ਦੇਣੇ ਜਿਹੜੇ ਮਸਟੰਡੇ ਇਹੋ ਜਿਹੇ ਕਰਦੇ, ਜਾਂ ਤਾਂ ਉਹਨਾਂ ਦੇ ਮੋਟਰਸਾਈਕਲਾਂ ਦਾ ਚਲਾਨ ਕਰਦੀਂ, ਇੱਥੇ ਦੀ ਕਰਦੀਂ ਮੋਟਰਸਾਈਕਲ ਬੌਂਡ ਇਹੋ ਜਿਹੇ ਮੁੰਡੇ ਜਿਹੜਾ ਇਹੋ ਜਿਹਾ ਕੰਮ ਕਰਦਾ।
ਆ ਵੇਖੋ, ਆ ਬਣਾਇਆ ਵਾ, ਬੰਦ ਕੀਤੇ ਇੱਥੋਂ।
ਇਹ ਤੇ ਕੁਲਬੀਰ ਸਿੰਘ ਹੋਣੀਂ ਨੇ ਜਿਹੜੇ ਮੇਨ ਇਹਨੂੰ ਵੇਖਦੇ ਨੇ, ਜਿਨ੍ਹਾਂ ਦੇ ਹੈਂਡ ਓਵਰ ਸਾਰੀ ਇੰਚਾਰਜ ਨੇ। ਮੈਂ ਤੁਹਾਡੇ ਕੋਲ ਭੇਜਦਾ।
ਸਾਹਿਬ, ਅੱਜ ਖੇਡਾਂ ਵਤਨ ਪੰਜਾਬ ਦਾ ਆਗਾਜ਼ ਹੋਇਆ, ਕਿਸ ਤਰ੍ਹਾਂ ਦੇ?
ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਦੀ ਸੋਚ ਨੂੰ ਸਮਰਪਿਤ ਖੇਡਾਂ ਵਤਨ ਪੰਜਾਬ ਦੀਆਂ ਐਰਕਾ ਤੀਸਰੇ ਸਾਲ 'ਚ ਜਿਹੜੀਆਂ ਵਾ, ਉਹਨਾਂ ਦਾ ਆਗਾਜ਼ ਅੱਜ ਹੋਇਆ। ਡੇਰਾ ਬਾਬਾ ਨਾਨਕ ਦੀ ਗਰਾਊਂਡ 'ਚ ਇਹ ਆਪਾਂ ਆਗਾਜ਼ ਕੀਤਾ ਤਾਂ ਬੜਾ ਵਧੀਆ ਲੱਗਾ। ਇਹਦੇ ਨਾਲ ਬੱਚਿਆਂ ਦੀ ਇੱਕ ਸੋਚ ਜਿਹੜੀ ਆ ਬਦਲ ਜਾਂਦੀ ਹੈ, ਸੋਚ ਚੰਗੇ ਬੰਨੇ ਜਾਂਦੀ ਆ। ਗਰਾਊਂਡ ਨਾਲ ਜੁੜਨਾ ਬਹੁਤ ਚੰਗੀ ਗੱਲ ਆ, ਚੰਗੀ ਸਿਹਤ ਮਿਲਦੀ ਆ, ਚੰਗੀ ਲਾਈਫ ਸਿਕਿਉਰ ਹੁੰਦੀ ਆ, ਚੰਗੇ ਸਪੋਰਟਸਮੈਨ ਬਣਨਗੇ, ਚੰਗੇ ਮਹਿਕਮੇ 'ਚ ਨੌਕਰੀਆਂ ਮਿਲਣਗੀਆਂ ਬੱਚਿਆਂ ਨੂੰ। ਇਸ ਕਰਕੇ ਬਹੁਤ ਵਧੀਆ ਉਪਰਾਲਾ।
ਪਲਾਟਾਂ ਨੂੰ ਲੈ ਕੇ ਸਰ ਇੱਕ ਐਨਓਸੀ ਜਿਹੜੇ ਦਾ ਬਿੱਲ ਪਾਸ ਹੈ, ਉਹਨੂੰ ਕਿਸ ਤਰ੍ਹਾਂ ਦੇਖ ਰਹੇ ਜੀ ਆਪਾਂ?
ਬੜਾ ਵੱਡਾ ਲੰਮੇ ਸਮੇਂ ਤੋਂ ਜਿਹੜਾ ਐਨਓਸੀਆਂ ਦਾ ਸੀਗਾ, ਉਹ ਜਿਹੜਾ ਮੈਂ ਕਹਿੰਦਾ ਮੁੱਖ ਮੰਤਰੀ ਇੱਕ ਇਤਿਹਾਸਕ ਫੈਸਲਾ ਕੀਤਾ ਕਿ 500 ਗਜ ਤੱਕ ਬਿਨਾਂ ਐਨਓਸੀ ਤੇ ਜਿਹੜੀਆਂ ਰਜਿਸਟਰੀਆਂ ਅੱਜ ਹੋਣੀਆਂ ਸ਼ੁਰੂ ਹੋ ਗਈਆਂ। ਬੇਮਿਸਾਲ ਜਿਹੜਾ ਐਸਾ ਕੋਈ ਇਤਿਹਾਸ 'ਚ ਕੋਈ ਫੈਸਲਾ ਨਹੀਂ ਹੋਇਆ ਜਿਹੜਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਕੀਤਾ। ਇਹਦੇ ਨਾਲ ਸਾਰੇ ਜਿੰਨੇ ਵੀ ਜਿਨ੍ਹਾਂ ਦੇ ਪਿੱਛੇ ਰਜਿਸਟਰੀਆਂ ਦਾ ਕੰਮ ਰੁਕਿਆ, ਉਹਨਾਂ ਨੂੰ ਬੜੀ ਵੱਡੀ ਇੱਕ ਸਹੂਲਤ ਮਿਲੀ ਆ। ਜਿਹੜਾ ਵੀ ਕੋਈ ਆਪਣਾ ਪਲਾਟ ਖਰੀਦਦਾ, ਉਹਦੇ ਮਨ 'ਚ ਖਾਹਿਸ਼ ਹੁੰਦੀ ਆ ਕਿ ਮੈਂ ਮਕਾਨ ਬਣਾਉਣਾ, ਤਾਂ ਜਦੋਂ ਰਜਿਸਟਰੀ ਨਹੀਂ ਹੁੰਦੀ ਮਕਾਨ ਕਿਵੇਂ ਬਣਾਉਣਾ? ਉਹਨਾਂ ਲੋਕਾਂ ਦਾ ਇੱਕ ਸੁਪਨਾ ਜਿਹੜਾ ਵਾ ਉਹ ਪੂਰਾ ਹੋਣ ਜਾ ਰਿਹਾ।
ਪ੍ਰਤਾਪ ਸਿੰਘ ਬਾਜਵਾ ਵੱਲੋਂ ਸਰ ਇਸੇ ਬਿੱਲ ਨੂੰ ਲੈ ਕੇ ਸਵਾਲ ਚੁੱਕੇ ਜਾ ਰਹੇ ਨੇ।
ਉਹਨਾਂ ਤੋਂ ਸਾਰੇ ਸਵਾਲ ਤੋਂ ਕੋਈ ਆਇਆ ਹੀ ਨਹੀਂ। ਉਹਨਾਂ ਨੂੰ ਕੰਮ ਕਰਨਾ ਚਾਹੀਦਾ। ਜੇ ਉਹਨਾਂ ਨੂੰ 5 ਸਾਲ ਕੰਮ ਕਰਨ ਦਾ ਮੌਕਾ ਮਿਲਿਆ, ਲੋਕਾਂ ਨੂੰ ਕੰਮ ਕਰਕੇ ਦੱਸ ਦੇ। ਤਾਂ ਜੇ ਉਹਨਾਂ ਨੂੰ ਕੰਮ ਨਹੀਂ ਕਰ ਸਕਦੇ, ਪਰ ਜਿਹੜੇ ਕੰਮ ਕਰਦੇ ਉਹਨਾਂ ਨੂੰ ਉਹਨਾਂ ਦੀ ਸ਼ਲਾਘਾ ਕਰਨੀ ਬਣਦੀ ਆ। ਉਹਨਾਂ ਨੂੰ ਚਾਹੀਦਾ ਕਿ ਜਿਹੜਾ ਚੰਗਾ ਕੰਮ ਕਰਦਾ ਉਹਦੀ ਸ਼ਲਾਘਾ ਕਰਨ। ਉਹਨਾਂ ਦਾ ਤਾਂ 2.5 ਸਾਲਾਂ 'ਚ ਜਿਹੜਾ ਮੂੰਹ ਬੰਦ ਹੋ ਗਿਆ, ਉਹਨਾਂ ਨੂੰ ਆਉਣ ਵਾਲੇ ਸਮੇਂ 'ਚ ਦਿਖਦਾ ਕੁਛ ਨਹੀਂ ਵੀ ਲੋਕਾਂ 'ਚ ਆਪਾਂ ਜਾਣਾ ਕਿਹੜੇ ਮੂੰਹ ਨਾਲ।
ਤੇ ਸਰ ਇੱਕ ਗਰਾਊਂਡ ਨੂੰ ਲੈ ਕੇ ਪ੍ਰਬੰਧਕਾਂ ਵੱਲੋਂ ਸਵਾਲ ਚੁੱਕੇ ਗਏ ਕਿ ਇੱਥੇ ਕੁਝ ਮਸਤੰਡੇ ਜਿਹੜੇ ਆਣ ਕੇ ਮਤਲਬ ਗੱਡੀਆਂ ਘੁਮਾਉਂਦੇ ਨੇ।
ਮੈਂ ਸਪੈਸ਼ਲ ਤੌਰ ਤੇ ਐਸਐਚਓ ਡੇਰਾ ਬਾਬਾ ਨਾਨਕ ਨੂੰ ਕਹਿ ਦਿੱਤਾ ਕਿ ਜਿਹੜੇ ਬੰਦੇ ਨੇ ਵੀ ਗਰਾਊਂਡ ਦਾ ਡਿਸਪਲਿਨ ਭੰਗ ਦੀ ਕੋਸ਼ਿਸ਼ ਕੀਤੀ, ਉਹ ਬੰਦੇ ਨੂੰ ਬਖਸ਼ਿਆ ਨਹੀਂ ਜਾਣਾ, ਉਹਨੂੰ ਸਜ਼ਾ ਮਿਲਣੀ ਹੈ। ਗਰਾਊਂਡ ਜਿਵੇਂ ਐਵੇਂ ਸਕੂਲ ਆ, ਮੰਦਰ ਆ, ਗੁਰਦੁਆਰਾ ਸਾਹਿਬ ਜਾਂਦੇ ਆ, ਮੱਥਾ ਟੇਕਦੇ ਆ, ਜਿਹੜਾ ਗਰਾਊਂਡ ਦੀ ਅਹਿਮੀਅਤ ਨੂੰ ਜਾਣਦਾ, ਗਰਾਊਂਡ ਐਂਟਰ ਹੋਣ ਤੋਂ ਪਹਿਲਾਂ ਗਰਾਊਂਡ ਨੂੰ ਮੱਥਾ ਟੇਕ ਕੇ ਫਿਰ ਉਹ ਐਂਟਰੀ ਕਰਦਾ। ਇਸ ਕਰਕੇ ਪੂਜਣ ਵਾਲੀ ਧਰਤੀ ਹੈ ਜਿੱਥੋਂ ਬੜੇ ਬੜੇ ਸਪੋਰਟਸਮੈਨ ਬਣ ਕੇ ਤਿਆਰ ਹੁੰਦੇ ਨੇ। ਇਹ ਉਹ ਗਰਾਊਂਡਾਂ ਨੇ, ਇਸ ਕਰਕੇ ਇਹਦਾ ਮਾਨ ਸਨਮਾਨ ਜਿਹੜਾ ਰੱਖਣਾ ਚਾਹੀਦਾ।
ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਸਰ ਅੱਜ ਦੇ ਦਿਨ?
ਮੈਂ ਨੌਜਵਾਨ ਪੀੜ੍ਹੀ ਨੂੰ ਇਹੀ ਸੰਦੇਸ਼ ਦਿੰਦਾ ਕਿ ਪੜ੍ਹਾਈ ਦੇ ਨਾਲ ਨਾਲ ਜਿਹੜਾ ਵਾ ਖੇਡਾਂ ਵੱਲ ਉਚੇਚੇ ਤੌਰ ਤੇ ਜੁੜਨਾ ਚਾਹੀਦਾ ਤੇ ਉਹਦੇ ਨਾਲ ਜਿੱਥੋਂ ਮੈਂ ਕਹਿੰਦਾ ਕਿ ਇੱਕ ਬੰਦੇ ਦੀ ਸਿਹਤ ਤੰਦਰੁਸਤ ਹੋਣਾ ਬਹੁਤ ਵੱਡੀ ਗੱਲ ਹੈ ਤੇ ਪ੍ਰਮਾਤਮਾ ਦੀ ਇੱਕ ਨਿਆਮਤ ਹੁੰਦੀ ਹੈ। ਮੇਰਾ ਤੇ ਆਪਣਾ ਪਿਆਰ ਬੜਾ ਹਮੇਸ਼ਾ ਸਾਡੇ ਪਰਿਵਾਰ ਦਾ ਗਰਾਊਂਡ ਨਾਲ ਹੀ ਜੁੜੇ ਆ। ਸਾਡੇ ਘਰ 'ਚ ਵੀ ਸਪੋਰਟਸਮੈਨ ਕਾਫੀ ਨੇ, ਇਸ ਕਰਕੇ ਮੈਨੂੰ ਤਾਂ ਬਹੁਤ ਵਧੀਆ ਲੱਗਦਾ ਕਿ ਗਰਾਊਂਡ ਨਾਲ ਜੁੜਨਾ ਚਾਹੀਦਾ।
ਧੰਨਵਾਦ।
ਠੀਕ ਹੈ ਸਰ, ਅੱਜ ਸਾਡੇ ਡੀਐਸਓ ਸਾਹਿਬ ਵੱਲੋਂ, ਸਿਮਰਜੀਤ ਸਿੰਘ ਵੱਲੋਂ ਸਾਨੂੰ ਹਦਾਇਤਾਂ ਹੋਈਆਂ ਸੀਗੀਆਂ ਵੀ ਆਪਣਾ ਡੇਰਾ ਬਲਾਕ ਕਰਾਉਣਾ ਵਾ ਜੀ। ਉਹਦੇ ਵਿੱਚ ਗੇਮਾਂ ਸੀਗੀਆਂ ਜੀ ਐਥਲੈਟਿਕਸ, ਕਬੱਡੀ, ਫੁੱਟਬਾਲ, ਵਾਲੀਬਾਲ ਤੇ ਖੋ ਖੋ ਗੇਮਾਂ, ਪੰਜ ਗੇਮਾਂ ਕਰਾਉਣੀਆਂ ਜੀ।
ਤੇ ਸਾਡੇ ਐਸਡੀਐਮ ਸਾਹਿਬ ਵਿਪਨ ਸਿੰਘ, ਉਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ ਇੱਥੇ, ਤੇ ਜਿਹੜੀਆਂ ਸਾਡੀਆਂ ਖੇਡਾਂ ਵਾ ਉਹ ਸ਼ੁਰੂ ਅੱਜ 5 ਤਰੀਕ ਨੂੰ ਸ਼ੁਰੂ ਕਰਾ ਕੇ ਗਏ ਆ ਜੀ। ਓਪਨਿੰਗ ਆਪਣੇ ਹਲਕਾ ਇੰਚਾਰਜ ਗੁਰਦੀਪ ਸਿੰਘ ਰੰਧਾਵਾ ਜੀ ਆਏ ਸੀਗੇ, ਉਹਨਾਂ ਦਾ ਬਹੁਤ ਸਾਥ ਰਿਹਾ ਜੀ ਇੱਥੇ। ਬਹੁਤ ਵਧੀਆ ਜਿਹੜਾ ਇੱਥੇ ਪ੍ਰਸ਼ਾਸਨ ਸਾਨੂੰ ਬਹੁਤ ਵਧੀਆ ਸਾਥ ਦੇ ਰਿਹਾ ਜੀ ਇੱਥੇ, ਤੇ ਸਾਡੀ ਉਮੀਦ ਹੈ ਕਿ ਸਾਡੇ ਜਿਹੜੇ ਬੱਚੇ ਖੇਡ ਰਹੇ ਆ, ਇਹ ਗਾਂਹ ਡਿਸਟ੍ਰਿਕਟ ਤੇ ਸਟੇਟ ਲੈਵਲ ਤੱਕ ਜਾਣਗੇ ਜੀ ਆਪਣੇ ਬੱਚੇ ਇੱਥੋਂ। ਕਾਫੀ ਇੱਥੇ ਬੱਚਿਆਂ ਦਾ ਉਤਸ਼ਾਹ ਦੇਖ ਰਹੇ ਹਾਂ ਜੀ, ਬਹੁਤ ਜ਼ਿਆਦਾ ਬੱਚੇ ਆਏ ਆ ਤੇ ਸਾਨੂੰ ਬਹੁਤ ਖੁਸ਼ੀ ਆ ਜੀ ਸਪੋਰਟਸ ਡਿਪਾਰਟਮੈਂਟ ਨੂੰ ਕਿ ਜਿਹੜਾ ਬੱਚੇ ਇਹਦੇ ਵਿੱਚ ਕੀ ਬਹੁਤ ਜ਼ਿਆਦਾ ਭਾਗ ਲੈ ਰਹੇ ਆ।
ਤੇ ਸਰ, ਜਿਹੜੇ ਅੱਜ ਜਿਹੜੀ ਓਪਨਿੰਗ ਹੋਈ ਹੈ, ਇਹਦੇ ਵਿੱਚ ਕਿਹੜੇ ਕਿਹੜੇ ਜਿਹੜੇ ਮਤਲਬ ਜਿਨ੍ਹਾਂ ਭਾਗ ਲਿਆ, ਸਕੂਲਾਂ ਨੇ ਲਿਆ ਜਾਂ ਆਲ ਅੱਜ ਓਪਨਿੰਗ ਸੀ ਅੱਜ?
ਇੱਥੇ ਜਿਹੜੇ ਬੱਚੇ ਭਾਗ ਲੈ ਰਹੇ ਜੀ, ਅੰਡਰ 14 ਤੋਂ ਲੈ ਕੇ 14 ਸਾਲ ਤੋਂ ਲੈ ਕੇ ਜੀ, 14 ਸਾਲ ਵਾਲੇ, 17 ਸਾਲ ਵਾਲੇ, ਅੰਡਰ 21 ਜੀ, ਤੇ ਉੱਪਰ 21 ਤੋਂ 30 ਸਾਲ ਵਾਲੇ ਜੀ, ਤੇ 30 ਸਾਲ ਤੋਂ ਉੱਪਰ ਜੀ 40 ਸਾਲ, ਜਿਹੜਾ ਕਿ ਕੋਈ ਵੀ ਜਿਹੜਾ ਵਾ ਸਕੂਲ, ਕੋਈ ਵੀ ਬੱਚਾ ਕਿਤੇ ਖੇਡਦਾ ਵਾ ਡੇਰੇ ਬਲਾਕ ਦਾ ਜੀ, ਉਹ ਇਸ ਦੇ ਵਿੱਚ ਭਾਗ ਲੈ ਸਕਦਾ।
ਕਿੰਨੇ ਦਿਨਾਂ ਤੱਕ ਚੱਲੇਗਾ?
ਇਹ 3 ਤੱਕ ਦੇ ਤੇ 3 ਦਿਨ ਚੱਲਣਾ ਜੀ ਇਹ। ਤੇ ਜੋ ਵੀ ਆਪਣਾ ਇੱਥੇ ਬੱਚਿਆਂ ਨੂੰ ਆਪਾਂ ਰਿਫਰੈਸ਼ਮੈਂਟ ਦੇਣੀ ਹੈ ਜੀ, ਤੇ ਰੋਟੀ ਦਾ, ਦੁਪਹਿਰ ਦਾ ਲੰਚ ਦਾ ਪ੍ਰੋਗਰਾਮ ਆ ਜੀ, ਚਾਹ ਵਾ, ਜੋ ਵੀ ਸਾਡੇ ਕੋਲ ਹਦਾਇਤਾਂ ਪਿੱਛੋਂ ਆਈਆਂ ਜੀ, ਅਸੀਂ ਉਹ ਸਾਰਾ ਕੁਝ ਬੱਚਿਆਂ ਨੂੰ ਜਿਹੜਾ ਪ੍ਰੋਵਾਈਡ ਕਰਨਾ ਜੀ।
ਸਰ, ਟੋਟਲ ਕਿੰਨੇ ਸਕੂਲਾਂ ਦੀਆਂ ਜਿਹੜੀਆਂ ਟੀਮਾਂ ਜਿਹੜੀਆਂ ਇਹ 'ਚ ਭਾਗ ਲੈ ਰਹੀਆਂ ਨੇ?
ਇੱਥੇ ਜਿੰਨੇ ਵੀ ਸਾਰਾ ਆਪਣੇ ਡੇਰੇ ਬਲਾਕ 'ਚ ਹਲਕੇ ਜਿੰਨੇ ਵੀ ਸਕੂਲ ਪੈਂਦੇ ਆ ਡੇਰੇ ਬਲਾਕ ਦੇ ਵਿੱਚ ਜੀ, ਉਹ ਸਾਰੇ ਮੈਕਸਿਮਮ ਸਾਰੇ ਇੱਥੇ ਪਾਰਟੀਸਪੇਟ ਕਰ ਰਹੇ ਆ ਬੱਚੇ।